ਬੰਦੇ ਦੀ ਆਪਦੀ 6 ਸਾਲਾਂ ਦੀ ਧੀ ਆ ਤੇ 3 ਸਾਲਾਂ ਦਾ ਪੁੱਤ ਆ। ਆਪਦੀ ਘਰ ਵਾਲੀ ਸੋਹਣੀ ਸੁਨੱਖੀ ਆ, ਜਿਉਂਦੀ ਜਾਗਦੀ ਆ, ਤੇ ਬੰਦੇ ਨੇ ਦੂਜਾ ਵਿਆਹ ਕਰਾ ਲਿਆ। ਤੇ ਜਿਹਨੇ ਦੂਜਾ ਵਿਆਹ ਕਰਾਇਆ, ਉਹ ਔਰਤ ਆਪਦਾ ਪਹਿਲਾ ਖਸਮ ਵੀ ਛੱਡ ਆਈ ਆ ਤੇ ਆਪਦੇ ਜੰਮੇ ਜਵਾਕ ਵੀ ਛੱਡ ਕੇ ਆ ਗਈ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਮੈਂ ਜਿਹੜੀ ਭੈਣ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਦਾ ਜ਼ਿਲ੍ਹਾ ਹੈਗਾ ਤਰਨਤਾਰਨ ਤੇ ਤਰਨਤਾਰਨ ਦੇ ਨੇੜੇ ਉਹਦਾ ਇੱਕ ਪਿੰਡ ਪੈਂਦਾ ਆ। ਜਿਹੜੀ ਉਹ ਭੈਣ ਆ, ਉਹਦਾ ਨਾਮ ਹੈਗਾ ਭੁਪਿੰਦਰ ਕੌਰ ਤੇ ਉਹਦਾ ਮਾਂ ਪਿਓ ਵਿਚਾਰੀ ਦਾ ਮਰਿਆ ਹੋਇਆ ਤੇ ਜਮਾਂ ਉਹ ਅਨਾਥ ਆ। ਉਹਦੇ ਪੇਕੇ ਪਰਿਵਾਰ ਦੇ ਵਿੱਚ ਇੱਕ ਉਹਦਾ ਛੋਟਾ ਭਰਾ ਆ। ਚਲੋ ਜੀ, ਭੁਪਿੰਦਰ ਕੌਰ ਵਿਆਹੀ ਜਾਂਦੀ ਹੈ। ਜਦੋਂ ਭੁਪਿੰਦਰ ਕੌਰ ਦਾ ਵਿਆਹ ਹੁੰਦਾ ਤਾਂ ਮੁੰਡੇ ਵਾਲੇ ਬੜੇ ਚੰਗੇ ਬਣਦੇ ਆ, ਬੜਾ ਚੰਗਾ ਆਪਣੇ ਆਪ ਨੂੰ ਸਾਬਤ ਕਰਦੇ ਆ। ਭੁਪਿੰਦਰ ਕੌਰ ਨੂੰ ਵਿਆਹ ਤੋਂ ਬਾਅਦ ਪਤਾ ਲੱਗਦਾ ਕਿ ਇਹ ਬੰਦੇ ਲਾਲਚੀ ਬਹੁਤ ਜ਼ਿਆਦੇ ਆ। ਜਿਹੜਾ ਭੁਪਿੰਦਰ ਕੌਰ ਦਾ ਸੱਸ ਸਹੁਰਾ ਸੀਗਾ, ਉਹ ਵੀ ਵਿਆਹ ਤੋਂ ਬਾਅਦ ਹੀ ਭੁਪਿੰਦਰ ਕੌਰ ਨੂੰ ਕੋਈ ਬਾਹਲਾ ਚੰਗਾ ਨਹੀਂ ਸੀ ਸਮਝਦੇ। ਉਹਦੇ ਨਾਲ ਮਾਰ ਕੁੱਟ ਵੀ ਕਰਦੇ ਸੀਗੇ, ਉਹਨੂੰ ਮਾੜਾ ਚੰਗਾ ਵੀ ਬੋਲਦੇ ਸੀਗੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਇਹਦੇ ਪਿੱਛੇ ਖੜਨ ਵਾਲਾ ਕੋਈ ਨਹੀਂ, ਇਹਦੇ ਪਿੱਛੇ ਬੋਲਣ ਵਾਲਾ ਕੋਈ ਨਹੀਂਗਾ, ਵੀ ਜੋ ਮਰਜ਼ੀ ਕਰੀ ਚੱਲੀਏ। ਕਿਤੇ ਨਾ ਕਿਤੇ ਉਹਨਾਂ ਦੇ ਦਿਲ ਦੇ ਵਿੱਚ ਦਾਜ ਦਾ ਵੀ ਲਾਲਚ ਸੀਗਾ ਵੀ ਹਾਂ, ਸਾਨੂੰ ਕੋਈ ਬਾਹਲਾ ਇਹਨਾਂ ਨੇ ਦਾਜ ਨਹੀਂ ਦਿੱਤਾ, ਕੋਈ ਬਾਹਲਾ ਸੋਨਾ ਸੂਨਾ ਨਹੀਂ ਪਾਇਆ। ਚਲੋ ਜੀ, ਜਿਹੜਾ ਭੁਪਿੰਦਰ ਕੌਰ ਦਾ ਘਰ ਵਾਲਾ ਸੀਗਾ, ਉਹ ਵੀ ਬੰਦਾ ਆਪਦੀ ਮਾਂ ਪਿਓ ਪਿੱਛੇ ਬਾਹਲਾ ਲੱਗਦਾ ਸੀਗਾ। ਉਹ ਵੀ ਮਾਂ ਪਿਓ ਪਿੱਛੇ ਲੱਗ ਕੇ ਭੁਪਿੰਦਰ ਕੌਰ ਨੂੰ ਕੁੱਟਿਆ ਮਾਰਿਆ ਕਰੇ, ਤਸ਼ੱਦਦ ਕਰਿਆ ਕਰੇ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਭੁਪਿੰਦਰ ਕੌਰ ਦੇ ਘਰੇ ਸਾਲ ਡੇਢ ਬਾਅਦ ਇੱਕ ਬੇਟੀ ਜਨਮ ਲੈਂਦੀ ਹੈ। ਜਦੋਂ ਭੁਪਿੰਦਰ ਕੌਰ ਦੇ ਘਰੇ ਬੇਟੀ ਹੋ ਪੈਂਦੀ ਆ, ਫਿਰ ਸੱਸ ਸਹੁਰੇ ਨੇ ਉਹਨੂੰ ਹੋਰ ਵੀ ਕੁੱਟਣਾ ਮਾਰਨਾ ਸ਼ੁਰੂ ਕਰਤਾ। ਤੂੰ ਤਾਂ ਪੱਥਰ ਜੰਮਤਾ, ਤੂੰ ਤਾਂ ਪੁੱਠੇ ਪੈਰਾਂ ਵਾਲੀ ਸਾਡੇ ਘਰ ਚ ਆ ਗਈ, ਤੂੰ ਤਾਂ ਸਾਡੇ ਪੁੱਤ ਨੂੰ ਖਾ ਗਈ। ਤੁਹਾਨੂੰ ਪਤਾ ਵੀ ਜਿਵੇਂ ਗੱਲਾਂ ਹੁੰਦੀਆਂ ਹੁੰਦੀਆਂ ਨੇ। ਚਲੋ ਜੀ, ਕੁਛ ਟਾਈਮ ਲੰਘਦਾ, ਜਦੋਂ ਬੇਟੀ 3 ਕੁ ਸਾਲਾਂ ਦੀ ਹੋ ਜਾਂਦੀ ਆ ਤੇ ਫਿਰ ਭੁਪਿੰਦਰ ਕੌਰ ਦੇ ਘਰੇ ਇੱਕ ਬੇਟਾ ਜਨਮ ਲੈਂਦਾ। ਭੁਪਿੰਦਰ ਕੌਰ ਦੇ ਦਿਲ 'ਚ ਇਹ ਗੱਲ ਸੀ ਵੀ ਸ਼ਾਇਦ ਹੁਣ ਮੇਰੇ ਘਰੇ ਪੁੱਤ ਹੋ ਗਿਆ ਤੇ ਹੁਣ ਸ਼ਾਇਦ ਸਹੁਰੇ ਪਰਿਵਾਰ ਦੇ ਵਿੱਚ ਮੇਰੀ ਇੱਜ਼ਤ ਬਣ ਜਾਊਗੀ। ਪਰ ਉਹ ਕਰਮਾਂ ਮਾਰੀ ਦੀ ਫਿਰ ਵੀ ਸਹੁਰੇ ਪਰਿਵਾਰ ਦੇ ਵਿੱਚ ਬਿਲਕੁਲ ਇੱਜ਼ਤ ਨਹੀਂ ਬਣੀ। ਫਿਰ ਵੀ ਤਾਂ ਸੱਸ ਸਹੁਰਾ ਉਹਨੂੰ ਉਦਾਂ ਹੀ ਮਾੜਾ ਬੋਲਿਆ ਕਰੇ, ਉਦਾਂ ਹੀ ਉਹਦੇ ਨਾਲ ਕੁੱਟਮਾਰ ਹੋਇਆ ਕਰੇ। ਜਿਹੜਾ ਘਰ ਵਾਲਾ ਸੀਗਾ, ਉਹ ਵੀ ਉਹਨੂੰ ਕੁੱਟਿਆ ਮਾਰਿਆ ਕਰੇ, ਗਾਲੀ ਗਲੋਚ ਸਾਰਾ ਕੁਝ ਡੇਲੀ ਚੱਲਿਆ ਕਰੇ। ਚਲੋ ਜੀ, ਭੁਪਿੰਦਰ ਕੌਰ ਨੂੰ ਕਿਤੇ ਨਾ ਕਿਤੇ ਆਸ ਸੀ ਵੀ ਚਲ ਕੋਈ ਗੱਲ ਨਹੀਂ, ਵੀ ਹੌਲੀ ਹੌਲੀ ਮੇਰੇ ਬੱਚੇ ਵੱਡੇ ਹੋਣਗੇ, ਵੀ ਚਲੋ ਕਦੇ ਨਾ ਕਦੇ ਮੈਨੂੰ ਸੁੱਖ ਮਿਲੂਗਾ, ਹਨਾ, ਵੀ ਮੈਂ ਹੁਣ ਕਿਹਦੇ ਕੋਲ ਬਹਿ ਕੇ ਦੁੱਖ ਰੋਵਾਂ? ਨਾ ਮੇਰਾ ਮਾਂ, ਨਾ ਮੇਰਾ ਪਿਓ, ਮੇਰਾ ਛੋਟਾ ਜਿਹਾ ਭਰਾ ਆ, ਮੈਂ ਉਹਨੂੰ ਕੀ ਆਖਾਂ? ਤੁਹਾਨੂੰ ਪਤਾ ਕਿ ਜਿਹੜੀ ਭੈਣ ਦੇ ਪੇਕੇ ਨਹੀਂ ਹੁੰਦੇ, ਹਨਾ, ਉਹ ਹੀ ਜਾਣਦੀ ਹੈ ਕਿ ਉਹ ਤੇ ਕੀ ਬੀਤਦੀ ਹੈ। ਚਲੋ ਜੀ, ਭੁਪਿੰਦਰ ਕੌਰ ਨੇ ਸਬਰ ਕਰਨਾ ਸ਼ੁਰੂ ਕਰ ਲਿਆ ਵੀ ਕੋਈ ਗੱਲ ਨਹੀਂ, ਇਹ ਜੋ ਕਰਦੇ ਆ ਕਰੀ ਜਾਣ ਦੇ, ਵੀ ਕੋਈ ਨਹੀਂ, ਰੱਬ ਕਹਿੰਦਾ ਚੰਗਾ ਟਾਈਮ ਲਿਆਊਗਾ, ਸਾਰੀ ਉਮਰ ਤਾਂ ਨਹੀਂ ਇੱਦਾਂ ਰਹਿਣਾ। ਤਾਂ ਜਿਹੜਾ ਭੁਪਿੰਦਰ ਕੌਰ ਦਾ ਘਰ ਵਾਲਾ ਸੀਗਾ, ਉਹ ਕੰਡਕਟਰੀ ਕਰਦਾ। ਕੰਡਕਟਰੀ ਕਰਦਿਆਂ ਕਰਦਿਆਂ ਕੀ ਹੋਇਆ ਕਿ ਉਹਦੇ ਨਾਲ ਇੱਕ ਔਰਤ ਦੀ ਗੱਲਬਾਤ ਹੋ ਜਾਂਦੀ ਹੈ, ਜਿਹੜੀ ਕਿ MBBS doctor ਆ, ਗਵਰਨਮੈਂਟ ਜੌਬ ਕਰਦੀ ਹੈ। ਹੁਣ ਭੁਪਿੰਦਰ ਕੌਰ ਦਾ ਘਰ ਵਾਲਾ ਕੰਡਕਟਰ ਲੱਗਿਆ ਸੀਗਾ, ਉਹਦੀ ਗੱਲਬਾਤ ਹੋ ਗਈ MBBS doctor ਦੇ ਨਾਲ। ਹੁਣ ਉਹਨੂੰ ਐਂ ਲੱਗ ਗਿਆ ਵੀ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਸਾਡੇ ਹੱਥ 'ਚ ਆ ਗਈ। ਚਲੋ ਜੀ, ਭੁਪਿੰਦਰ ਕੌਰ ਦੇ ਘਰ ਵਾਲੇ ਨੇ ਉਹ MBBS doctor ਦੇ ਨਾਲ ਰੁਝਾਨ ਵਧਾਉਣਾ ਸ਼ੁਰੂ ਕਰ ਦਿੱਤਾ ਆ, ਉਹਦੇ ਨਾਲ ਪਿਆਰ ਦੀਆਂ ਪੀਂਘਾਂ ਝੂਟਣੀਆਂ ਸ਼ੁਰੂ ਕਰ ਦਿੱਤੀਆਂ, ਉਹਨੂੰ ਮਿਲਣਾ ਜੁਲਣਾ ਸ਼ੁਰੂ ਕਰਤਾ, ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਭੁਪਿੰਦਰ ਕੌਰ ਨੂੰ ਸ਼ੱਕ ਹੋ ਚੁੱਕਿਆ ਸੀ ਕਿ ਜਿਹੜਾ ਮੇਰਾ ਘਰ ਵਾਲਾ ਆ, ਪਹਿਲਾਂ ਤਾਂ ਮੈਨੂੰ ਕੁੱਟਦਾ ਮਾਰਦਾ ਸੀ, ਵੀ ਹੁਣ ਇਹਦੀ ਕਿਸੇ ਨਾ ਕਿਸੇ ਔਰਤ ਦੇ ਨਾਲ ਗੱਲਬਾਤ ਪੱਕੀ ਹੋ ਚੁੱਕੀ ਹੈ। ਚਲੋ ਜੀ, ਭੁਪਿੰਦਰ ਕੌਰ ਨੇ ਹੌਲੀ ਹੌਲੀ ਜਾਂਚ ਪੜਤਾਲ ਰੱਖੀ ਤੇ ਫੋਨ 'ਚੋਂ ਇੱਕ ਦੋ ਪ੍ਰੂਫ ਉਹਨੂੰ ਮਿਲ ਗਏ ਵੀ ਕਿਸੇ ਨਾਲ ਇਹ ਬੰਦਾ ਗੱਲਬਾਤ ਕਰਦਾ ਹੈ। ਭੁਪਿੰਦਰ ਕੌਰ ਨੇ ਕਿਹਾ ਵੀ ਚੱਲ ਖਸਮਾਂ ਦਾ ਸਿਰ ਖਾਵੇ ਹਨਾ, ਵੀ ਪਹਿਲਾਂ ਕਿਹੜਾ ਕੋਈ ਮੈਨੂੰ ਸਵਰਗਾਂ ਦੀਆਂ ਪੀਂਘਾਂ ਝੂਟਣ ਦਿੰਦਾ ਇਹ, ਪਹਿਲਾਂ ਮੈਨੂੰ ਕੁੱਟਦਾ ਮਾਰਦਾ ਹੀ ਹੈ, ਵੀ ਚੱਲ ਮਗਰੋਂ ਲੱਥਾ ਰਹਿਣ ਦੇ, ਮੇਰੇ ਜਵਾਕ ਜੱਲੇ ਹੈਗੇ ਆ, ਕੋਈ ਚੱਲ ਨਹੀਂ, ਖੇਹ ਖਾ ਲੈਣ ਦੇ ਜਿਹੜੀ 4 ਦਿਨ ਖਾਂਦਾ ਆ। ਫਿਰ ਭੁਪਿੰਦਰ ਕੌਰ ਦਾ ਘਰ ਵਾਲਾ ਉਹ ਜਿਹੜੀ MBBS lady doctor ਸੀਗੀ, ਉਹਨੂੰ ਮਿਲਣਾ ਜੁਲਣਾ ਸ਼ੁਰੂ ਕਰ ਦਿੰਦਾ, ਉਹਦੇ ਨਾਲ ਹੋਟਲਾਂ 'ਚ ਰਹਿਣਾ ਸ਼ੁਰੂ ਕਰ ਦਿੰਦਾ, 2, 4, 4 ਦਿਨ ਘਰੋਂ ਗਾਇਬ ਰਹਿਣਾ ਸ਼ੁਰੂ ਕਰ ਦਿੰਦਾ। ਫੇਰ ਕੀ ਹੁੰਦਾ ਹੈ ਕਿ ਜਿਹੜਾ ਭੁਪਿੰਦਰ ਕੌਰ ਦਾ ਸੱਸ ਸਹੁਰਾ ਹੁੰਦਾ, ਉਹਨਾਂ ਨੂੰ ਇਸ ਸਾਰੀ ਗੱਲ ਦਾ ਪਤਾ ਹੁੰਦਾ ਕਿ ਜਿਹੜਾ ਸਾਡਾ ਪੁੱਤ ਆ, ਇਹਦੀ ਗੱਲਬਾਤ ਕਿਸੇ ਲੇਡੀ ਡਾਕਟਰ ਦੇ ਨਾਲ ਹੈਗੀ ਆ ਤੇ ਉਹ ਔਰਤ MBBS doctor ਆ, ਉਹ ਸਰਕਾਰੀ ਜੌਬ ਕਰਦੀ ਆ, ਵੀ ਚਲੋ ਕੋਈ ਗੱਲ ਨਹੀਂ, ਵੀ ਜੋ ਹੁੰਦਾ ਹੋਣ ਦਿਓ। ਕਿਉਂਕਿ ਸੱਸ ਸਹੁਰੇ ਦਿਲ 'ਚ ਵੀ ਕਿਤੇ ਨਾ ਕਿਤੇ ਲਾਲਚ ਸੀਗਾ ਵੀ ਸੋਨੇ ਦੇ ਆਂਡੇ ਦੇ ਵਾਲੀ ਮੁਰਗੀ ਹੱਥ 'ਚ ਆ ਗਈ, ਵੀ ਕੋਈ ਗੱਲ ਨਹੀਂ। ਫਿਰ ਦੇਖੋ ਵੀ ਜਿਹੜੇ ਭੁਪਿੰਦਰ ਕੌਰ ਦਾ ਸੱਸ ਸਹੁਰਾ ਹੁੰਦਾ ਆ, ਉਹ ਭੁਪਿੰਦਰ ਕੌਰ ਦੇ ਘਰ ਵਾਲੇ ਨੂੰ ਇਹ ਗੱਲ ਕਹਿੰਦੇ ਆ ਕਿ ਪੁੱਤ ਤੂੰ ਐਂ ਕਰ, ਤੂੰ ਉਸ ਲੇਡੀ ਡਾਕਟਰ ਨਾਲ ਵਿਆਹ ਕਰਾ ਲਾ, ਵੀ ਕਿਤੇ ਉਹ ਗੱਲ ਨਾ ਹੋਵੇ ਮੌਕਾ ਹੱਥੋਂ ਨਿਕਲ ਜੇ ਤੇ ਮੁੜ ਕੇ ਕਿਤੇ ਹੱਥ ਮਲਦੇ ਰਹਿ ਜਾਈਏ। ਫੇਰ ਜੀ ਕੀ ਹੋਇਆ, ਭੁਪਿੰਦਰ ਕੌਰ ਨੂੰ ਇਹਨਾਂ ਨੇ ਹੋਰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹਨਾਂ ਨੂੰ ਆਸ ਬਣ ਗਈ ਸੀ ਵੀ ਹੁਣ ਸਾਡੇ ਘਰੇ ਡਾਕਟਰਨੀ ਵੀਹ ਕੇ ਆ ਜਾਊਗੀ ਤੇ ਅਸੀਂ ਮਾਲਾ ਮਾਲ ਹੋ ਜਾਵਾਂਗੇ, ਇਹਨੂੰ ਕੁੱਟ ਮਾਰ ਕੇ ਕੱਢ ਦਿੰਦੇ ਆ, ਇਹਦਾ ਕੀ ਹੈ। ਚਲੋ ਜੀ, ਹੋਰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਭੁਪਿੰਦਰ ਕੌਰ ਵਿਚਾਰੀ ਨੇ ਕਿੱਥੇ ਜਾਣਾ ਸੀ, ਉਹਨੂੰ ਪਤਾ ਸੀ ਮੈਂ ਜਾਵਾਂ ਤੇ ਜਾਵਾਂ ਕਿੱਥੇ। ਉਸ ਤੋਂ ਬਾਅਦ ਜਿਹੜਾ ਘਰ ਵਾਲਾ ਹੁੰਦਾ, ਉਹ ਕੀ ਕਰਦਾ ਵੀ ਜਿਹੜੀ ਉਹ ਲੇਡੀ ਡਾਕਟਰ ਹੁੰਦੀ ਆ, ਉਹਨੂੰ ਵਿਆਹ ਕੇ ਘਰੇ ਲੈ ਆਉਂਦਾ। ਜਦੋਂ ਵਿਆਹ ਕੇ ਘਰੇ ਲੈ ਆਉਂਦਾ, ਪਹਿਲੀ ਘਰ ਵਾਲੀ ਘਰੇ ਹੁੰਦੀ ਆ ਭੁਪਿੰਦਰ ਕੌਰ ਵੀ, ਤਾਂ ਜਿਹੜੀ ਸੱਸ ਹੁੰਦੀ ਆ ਉਹ ਕੀ ਕਰਦੀ ਆ, ਉਹ ਪਾਣੀ ਵਾਰ ਕੇ ਟਪਾਉਂਦੀ ਆ ਦੂਜੀ ਨੂੰਹ ਨੂੰ ਆਪਦੀ ਨੂੰ। ਦੇਖੋ ਸ਼ਰਮ ਦਾ ਘਾਟਾ ਲੋਕਾਂ ਨੂੰ। ਪਹਿਲੀ ਨੂੰਹ ਵੀ ਘਰੇ ਬੈਠੀ ਆ, ਜਿਹਨੂੰ ਕੁੱਟਦੇ ਮਾਰਦੇ ਆ, ਮਾੜਾ ਚੰਗਾ ਬੋਲਦੇ ਆ, ਤੇ ਦੂਜੀ ਨੂੰਹ ਫੇਰ ਲੈ ਆਂਦੀ ਵਿਆਹ ਕੇ। ਕਾਹਦੇ ਪਿੱਛੇ? ਤਨਖਾਹ ਪਿੱਛੇ, ਉਹਦੀ ਨੌਕਰੀ ਖਾਣ ਪਿੱਛੇ। ਮਾਂ ਨੇ ਪਾਣੀ ਵਾਰ ਕੇ ਅੰਦਰ ਟਪਾਈ ਨੂੰਹ ਆਪਦੀ, ਪਿਓ ਨੇ ਸਰਵਾਰਨੇ ਕੀਤੇ ਤੇ ਭੈਣ ਨੇ ਤੇਲ ਚੋ ਕੇ ਬੈੱਡਾਂ ਵਾਲੇ ਕਮਰੇ 'ਚ ਵਾੜੀ। ਫੇਰ ਉੱਥੇ ਦੋਨਾਂ ਮੀਆਂ ਬੀਬੀ ਨੇ ਸੁਹਾਗ ਰਾਤ ਮਨਾਈ। ਦੇਖੋ ਸ਼ਰਮ ਦਾ ਘਾਟਾ ਲੋਕਾਂ ਨੂੰ। ਚਲੋ ਜੀ, ਭੁਪਿੰਦਰ ਕੌਰ ਵਿਚਾਰੀ ਰੋਂਦੀ ਪਿੱਟਦੀ ਰਹੀ। ਫੇਰ ਇਹਨਾਂ ਬੰਦਿਆਂ ਨੇ ਕੀ ਕੀਤਾ, ਭੁਪਿੰਦਰ ਕੌਰ ਨੂੰ ਟੌਰਚਰ ਕਰ ਕਰਕੇ ਉਹਦੇ ਕੋਲੋਂ ਸੁਸਾਈਡ ਨੋਟ ਲਿਖਵਾ ਲਿਆ, ਕਿਉਂਕਿ ਇਹਨਾਂ ਨੂੰ ਐ ਸੀਗਾ ਵੀ ਇਸ ਤੇ ਘਰੋਂ ਨਿਕਲਦੀ ਨਹੀਂ, ਕਿਸੇ ਨਾ ਕਿਸੇ ਤਰੀਕੇ ਇਹਦਾ ਕੰਡਾ ਕੱਢ ਕੇ ਇਹਦਾ ਯੱਬ ਮੁਕਾਈਏ। ਚਲੋ ਜੀ, ਤੁਹਾਨੂੰ ਪਤਾ ਡਾਂਗ ਅੱਗੇ ਤਾਂ ਭੂਤ ਵੀ ਨੱਚਦੇ ਆ। ਜਦੋਂ ਚਾਰ ਬੰਦੇ ਡਾਂਗਾਂ ਲੈ ਕੇ ਸਿਰ ਤੇ ਖੜੇ ਹੋਣ, ਫਿਰ ਬੰਦੇ ਕੋਲੋਂ ਜੋ ਮਰਜ਼ੀ ਕਰਾ ਲਓ, ਜੋ ਮਰਜ਼ੀ ਲਿਖਵਾ ਲਓ। ਉਸੇ ਤਰ੍ਹਾਂ ਇਹਨਾਂ ਨੇ ਡਾਂਗ ਦੇ ਜ਼ੋਰ ਤੇ ਭੁਪਿੰਦਰ ਕੌਰ ਤੋਂ ਸੁਸਾਈਡ ਨੋਟ ਲਿਖਵਾ ਲਿਆ ਕਿ ਮੈਂ ਡਿਪਰੈਸ਼ਨ ਦੀ ਸ਼ਿਕਾਰ ਹਾਂ, ਜੇ ਆਪਣੇ ਆਪ ਨੂੰ ਮੈਂ ਕਦੇ ਕੁਝ ਕਰ ਲੈਂਦੀ ਹਾਂ ਤੇ ਇਹਦੀ ਜ਼ਿੰਮੇਵਾਰ ਮੈਂ ਹੋਊਂਗੀ, ਕਿਸੇ ਦਾ ਕੋਈ ਲੈਣ ਦੇਣ ਨਹੀਂਗਾ। ਚਲੋ ਜੀ, ਉਹ ਸੁਸਾਈਡ ਨੋਟ ਲਿਖਵਾ ਲੈਂਦੇ ਆ। ਉਸ ਤੋਂ ਬਾਅਦ ਜਿਹੜੀ ਉਹ ਲੇਡੀ ਡਾਕਟਰ ਘਰੇ ਇਹਨਾਂ ਦੇ ਆਉਂਦੀ ਆ ਵੀਹ ਕੇ, ਉਹ ਭੁਪਿੰਦਰ ਕੌਰ ਨੂੰ ਇਹ ਗੱਲ ਕਹਿੰਦੀ ਹੈ ਕਿ ਮੈਂ ਤੇਰਾ ਮੈਂਟਲੀ ਸਰਟੀਫਿਕੇਟ ਬਣਾ ਦੂੰਗੀ, ਵੀ ਤੂੰ ਮੈਂਟਲੀ ਤੌਰ ਤੇ ਠੀਕ ਨਹੀਂ, ਤੂੰ ਆਪਣੇ ਬੱਚਿਆਂ ਨੂੰ ਕਦੇ ਵੀ ਨੁਕਸਾਨ ਪਹੁੰਚਾ ਸਕਦੀ ਹੈ ਤੇ ਮੈਂ ਤੇਰਾ ਮੈਂਟਲੀ ਸਰਟੀਫਿਕੇਟ ਬਣਾ ਕੇ ਕਾਨੂੰਨੀ ਕਾਰਵਾਈ ਕਰਕੇ ਤੇਰੇ ਬੱਚੇ ਵੀ ਤੇਰੇ ਤੋਂ ਖੋਹ ਲੈਣੇ ਆ। ਹੁਣ ਭੁਪਿੰਦਰ ਕੌਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਵੀ ਪਹਿਲਾਂ ਤਾਂ ਮੇਰੇ ਤੇ ਤਸ਼ੱਦਦ ਹੀ ਹੁੰਦਾ ਸੀਗਾ, ਵੀ ਹੁਣ ਇਹ ਬੰਦੇ ਮੈਨੂੰ ਘਰੋਂ ਕੱਢਣਾ ਚਾਹੁੰਦੇ ਆ ਤੇ ਜਾਂ ਮੈਨੂੰ ਮਾਰਨਾ ਚਾਹੁੰਦੇ ਆ ਤੇ ਮੇਰੇ ਬੱਚੇ ਮੇਰੇ ਤੋਂ ਖੋਹਣਾ ਚਾਹੁੰਦੇ ਆ। ਤੇ ਤੁਹਾਨੂੰ ਪਤਾ ਹੈ ਕਿ ਇੱਕ ਜਿਹੜੀ ਮਾਂ ਹੁੰਦੀ ਹੈ, ਉਹ ਆਪਦੇ ਬੱਚਿਆਂ ਪਿੱਛੇ ਮਰ ਜਾਂਦੀ ਹੈ, ਪਰ ਆਪਦੇ ਬੱਚੇ ਕਦੇ ਕਿਸੇ ਨੂੰ ਖੋਹਣ ਨਹੀਂ ਦਿੰਦੀ। ਭੁਪਿੰਦਰ ਕੌਰ ਨੂੰ ਮੁੜ ਕੇ ਇਸ ਗੱਲ ਦਾ ਹੋਰ ਵੀ ਡਰ ਸਤਾਉਣ ਲੱਗਿਆ ਵੀ ਹੁਣ ਵੀ ਕੱਲ੍ਹ ਨੂੰ ਉਹ ਗੱਲ ਨਾ ਹੋਵੇ ਵੀ ਮੈਨੂੰ ਮਾਰ ਦੇਣ, ਮੇਰੇ ਬੱਚੇ ਪਿੱਛੋਂ ਰੁੱਲ ਜਾਣਗੇ, ਮੇਰੇ ਬੱਚੇ ਕੀ ਕਰਨਗੇ, ਜਾਂ ਮੈਨੂੰ ਘਰੋਂ ਕੱਢ ਦੇਣ, ਮੇਰੇ ਬੱਚੇ ਮੇਰੇ ਤੋਂ ਖੋਹ ਲੈਣ ਤੇ ਮੈਂ ਤਾਂ ਵੀ ਕੀ ਕਰੂੰਗੀ। ਜਦੋਂ ਇਹਨਾਂ ਨੇ ਸਾਰਾ ਕੁਝ ਕੀਤਾ, ਭੁਪਿੰਦਰ ਕੌਰ ਫਿਰ ਵੀ ਨਾ ਘਰੋਂ ਨਿਕਲੀ ਤੇ ਫਿਰ ਇਹਨਾਂ ਨੇ ਇਹ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ, ਭੁਪਿੰਦਰ ਕੌਰ ਦੇ ਘਰ ਵਾਲੇ ਨੇ ਤੇ ਇਹਦੀ ਸੌਂਕਣ ਨੇ, ਵੀ ਤੇਰਾ ਜਿਹੜਾ ਛੋਟਾ ਜਿਹਾ ਭਰਾ ਹੈਗਾ ਉਹਨੂੰ ਕਿਸੇ ਕੇਸ 'ਚ ਫਸਾ ਦਾਂਗੇ ਤੇ ਸਾਰੀ ਉਮਰ ਉਹ ਜੇਲ੍ਹ ਦਾ ਪਾਣੀ ਪੀਊਗਾ। ਫਿਰ ਇਹ ਵੀ ਧਮਕੀਆਂ ਚੱਲ ਪਈਆਂ। ਫਿਰ ਉਸ ਤੋਂ ਬਾਅਦ ਭੁਪਿੰਦਰ ਕੌਰ ਨੇ ਬਹੁਤ ਸਾਰੇ ਪੁਲਿਸ ਅਫਸਰਾਂ ਨਾਲ ਮੁਲਾਕਾਤਾਂ ਕੀਤੀਆਂ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਫਿਰ ਕੁਝ ਕੁ ਜਥੇਬੰਦੀਆਂ ਦੇ ਪ੍ਰਧਾਨਾਂ ਨੂੰ ਫੋਨ ਕੀਤੇ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਵੂਮਨ ਸੈੱਲ 'ਚ ਵੀ ਉਹਨਾਂ ਨੇ ਚਿੱਠੀਆਂ ਪਾਈਆਂ, ਉਹਦੀ ਕੋਈ ਸੁਣਵਾਈ ਨਹੀਂ ਹੋਈ। ਫਿਰ ਉਹ ਹਾਰ ਕੇ ਲਗਭਗ ਇੱਕ ਹਫ਼ਤੇ ਤੋਂ ਵਿਚਾਰੀ ਰੋਂਦੀ ਪਿੱਟਦੀ ਸੋਸ਼ਲ ਮੀਡੀਆ ਤੇ ਆਈ ਹੈ। ਸੋਸ਼ਲ ਮੀਡੀਆ ਤੇ ਆ ਕੇ ਉਹਨੇ ਸਾਰੇ ਖੁਲਾਸੇ ਕੀਤੇ ਆ ਕਿ ਇਹ ਪਰਿਵਾਰ ਇੰਨਾ ਕੁ ਲਾਲਚੀ ਹੋ ਚੁੱਕਿਆ ਕਿ ਲਾਲਚ ਨੇ ਇਹਨਾਂ ਨੂੰ ਅੰਨ੍ਹਾ ਕਰ ਦਿੱਤਾ। ਸੱਸ ਸਹੁਰਾ ਵੀ ਭੁਪਿੰਦਰ ਕੌਰ ਨੂੰ ਇਹ ਗੱਲ ਕਹਿੰਦਾ ਸੀ ਕਿ ਤੂੰ ਚੁੱਪ ਕਰ ਜਾ, ਤੈਨੂੰ ਰੋਟੀ ਮਿਲੀ ਜਾਂਦੀ, ਤੇਰਾ ਬਾਲ ਬੱਚਾ ਹੈਗਾ, ਕੋਈ ਗੱਲ ਨਹੀਂ, ਸਾਡੇ ਘਰੇ ਉਹ ਨੌਕਰੀ ਵਾਲੀ ਨੂੰ ਵੇਚ ਕੇ ਆ ਲੈਣ ਦੇ, ਸਾਡਾ ਡੰਗਰ ਵੱਛਾ ਬਣ ਜਾਊਗਾ, ਸਾਡੇ ਟਰੈਕਟਰ ਟਰਾਲੀਆਂ ਬਣ ਜਾਣਗੀਆਂ, ਸਾਡੀ ਥੋੜ੍ਹੀ ਜਿਹੀ ਜ਼ਮੀਨ ਬਣ ਜਾਊਗੀ। ਇੱਥੋਂ ਤੱਕ ਕੁਝ ਕੁ ਲੋਕ ਗਿਰ ਚੁੱਕੇ ਆ। ਹੁਣ ਦੇਖੋ ਉਹ ਬੰਦੇ ਨੇ ਫਿਰ ਸ਼ਰਮ ਦੀਆਂ ਹੱਦਾਂ ਕਿਵੇਂ ਪਾਰ ਕੀਤੀਆਂ। ਆਪਦੇ ਘਰੇ 6 ਸਾਲਾਂ ਦੀ ਧੀ ਆ, 3-4 ਸਾਲਾਂ ਦਾ ਪੁੱਤ ਆ, ਤੇ ਜਿਹੜੀ ਦੂਜੀ ਔਰਤ ਨੂੰ ਵਿਆਹ ਕੇ ਲਿਆਇਆ ਉਹਨੂੰ ਆਪਦੀ ਧੀ ਦੇ ਸਾਹਮਣੇ ਜੱਫੀਆਂ ਪਾਉਂਦਾ, ਉਹਦੇ ਮੂੰਹ ਨਾਲ ਮੂੰਹ ਲਾਉਂਦਾ, ਉਹਦੇ ਮੂੰਹ 'ਚ ਬੁਰਕੀਆਂ ਪਾਉਂਦਾ। ਕਾਹਦੇ ਵਾਸਤੇ? ਭੁਪਿੰਦਰ ਕੌਰ ਨੂੰ ਜਾਣੀ ਕਿ ਅੰਦਰੋਂ ਅੰਦਰੀ ਇੰਨਾ ਕੁ ਸਾੜਨ ਵਾਸਤੇ ਕਿ ਇਹ ਗੁੱਸੇ 'ਚ ਆ ਕੇ ਕੁਝ ਖਾ ਕੇ ਮਰ ਜੂਗੀ ਜਾਂ ਇਹ ਘਰ ਛੱਡ ਕੇ ਚਲੀ ਜਾਊਗੀ। ਜਿਹੜੀ ਉਹ 6 ਸਾਲਾਂ ਦੀ ਧੀ ਆ, ਉਹ ਆਪਦੀ ਮਾਂ ਦੇ ਗਲ ਲੱਗ ਲੱਗ ਕੇ ਰੋਂਦੀ ਹੈ ਕਿ ਮੰਮੀ, ਪਿਓ ਮੇਰੇ ਨੇ ਆ ਕੀ ਕਰਤਾ, ਕਿ ਮੇਰਾ ਪਿਓ ਆ ਕੀ ਕਰ ਰਿਹਾ। ਕਿਉਂਕਿ 6 ਸਾਲ ਦਾ ਬੱਚਾ ਅੱਜ ਦੇ ਟਾਈਮ ਦੇ ਵਿੱਚ ਸਮਝ ਰੱਖਦਾ ਆ ਕਿ ਮੇਰਾ ਪਿਓ ਕੀ ਸਹੀ ਕਰ ਰਿਹਾ ਤੇ ਕੀ ਗਲਤ ਕਰ ਰਿਹਾ। ਤੇ ਜਿਹੜੀ ਉਹ ਲੇਡੀ ਡਾਕਟਰ ਆ, ਉਹ ਵੀ ਪਹਿਲਾਂ ਕਿਤੇ ਵਿਆਹੀ ਹੋਈ ਸੀਗੀ, ਉਹ ਵੀ ਆਪਦੇ ਬਾਲ ਬੱਚੇ ਛੱਡ ਕੇ ਉੱਥੋਂ ਆਈ ਆ, ਆਪਦਾ ਪਹਿਲਾ ਖਸਮ ਛੱਡ ਕੇ ਆਈ ਆ। ਮੈਨੂੰ ਤਾਂ ਇਹ ਹੈਰਾਨਗੀ ਆ ਵੀ ਜਿਹੜਾ ਨੌਕਰੀ ਦੇ ਲਾਲਚ 'ਚ ਚਵਲ ਉਹਨੂੰ ਵਿਆਹ ਕੇ ਲੈ ਆਇਆ, ਵੀ ਭਰਾਵਾ ਉਹ ਪਹਿਲਾਂ ਵੀ ਕਿਸੇ ਦਾ ਘਰ ਉਜਾੜ ਕੇ ਆਈ ਆ, ਪਹਿਲਾਂ ਵੀ ਉਹ ਤਲਾਕ ਲੈ ਕੇ ਆਈ ਆ। ਜੇ ਉਹ ਪਹਿਲਾਂ ਵਾਲਾ ਘਰ ਵਾਲਾ ਛੱਡ ਕੇ ਆ ਸਕਦੀ ਤੇ ਵਸਣੀ ਉਹ ਤੇਰੇ ਨਾਲ ਵੀ ਹੈ ਨਹੀਂਗੀ। ਬਸ ਇਹਨਾਂ ਨੂੰ ਲਾਲਚ ਹੋਇਆ ਖਲੋਤਾ ਉਹਦੀ ਨੌਕਰੀ ਦਾ, ਉਹਦੀ ਤਨਖਾਹ ਦਾ। ਇਹਨਾਂ ਨੂੰ ਐਂ ਸੀਗਾ ਵੀ ਸਾਡੇ ਹੱਥੇ ਸੋਨੇ ਵਾਲੀ ਮੁਰਗੀ ਆ ਗਈ, ਹੁਣ ਅਸੀਂ ਆਂਡੇ ਸੋਨੇ ਦੇ ਖਾਵਾਂਗੇ ਤੇ ਨਜ਼ਾਰੇ ਲਵਾਂਗੇ। ਪਰ ਜਿਹੜੀ ਭੁਪਿੰਦਰ ਕੌਰ ਆ, ਉਹ ਕਹਿੰਦੀ ਮੈਂ ਮਰਨੋਂ ਮਰ ਜੂੰਗੀ, ਪਰ ਮੈਂ ਨਾ ਘਰ ਛੱਡਾਂ, ਨਾ ਮੈਂ ਆਪਦੇ ਜਵਾਕ ਛੱਡਾਂ, ਨਾ ਮੈਂ ਇੱਥੋਂ ਨਿਕਲਾਂ। ਕਹਿੰਦੀ ਕੱਲ੍ਹ ਨੂੰ ਮੈਨੂੰ ਮਾਰ ਦੇਣ, ਸਾੜ ਦੇਣ, ਉਹ ਗੱਲ ਵੱਖਰੀ ਆ, ਪਰ ਮੈਂ ਉਦਾਂ ਇਹ ਘਰ ਛੱਡ ਕੇ ਨਹੀਂ ਜਾਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਜ਼ਰੂਰ ਹੋਣੀ ਚਾਹੀਦੀ ਆ, ਤਾਂ ਜੋ ਜੋ ਇੱਕ ਭੈਣ ਦੇ ਨਾਲ ਧੱਕਾ ਹੋ ਰਿਹਾ ਉਹਨੂੰ ਇਨਸਾਫ ਮਿਲ ਸਕੇ।
ਇਹ ਵੀਡੀਓ ਲਗਭਗ ਸਾਰੇ ਪੰਜਾਬ ਨੇ ਉਹ ਦੇਖੀ ਹੋਊਗੀ, ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।